ਲੋਕਾਂ ਨਾਲ ਆਨਲਾਈਨ ਹੋ ਰਹੀ ਲੁੱਟਾਂ ਖੋਹਾਂ ਦਿਨੋ ਦਿਨ ਵੱਧਦੀਆਂ ਜਾ ਰਹੀਆਂ ਹਨ। ਇਹ ਸਮਾਜ ਵਿੱਚ ਇੱਕ ਗੰਭੀਰ ਸਮੱਸਿਆ ਪੈਦਾ ਹੋ ਗਈ ਹੈ। ਇਸ ਤੋਂ ਬਚਣ ਲਈ ਸਵਿਫਟ ਟੈਕਨੀਕਲ ਕੈਂਪ ਨੇ ਐਨਐਸਐਸ ਦੇ ਵਲੰਟੀਅਰ ਦੇ ਨਾਲ ਪਿੰਡ ਘੱਗਰ ਸਰਾਂ ਵਿੱਚ ਇੱਕ ਰੈਲੀ ਕੱਢੀ, ਜਿਸ ਵਿੱਚ ਉਹਨਾਂ ਨੇ ਲੋਕਾਂ ਨੂੰ ਆਨਲਾਈਨ ਹੋ ਰਹੀ ਲੁੱਟਾਂ ਬਾਰੇ ਅਵੇਅਰ ਕੀਤਾ। ਤੇ ਅੱਜ ਸਵਿਫਟ ਟੈਕਨੀਕਲ ਕਾਲਜ ਨੇ ਸਤਾਈ ਤਿੰਨ ਦੋ ਹਜ਼ਾਰ ਪੱਚੀ ਐਨਐਸਐਸ ਕੈਂਪ ਦੇ ਚੌਥੇ ਦਿਨ ਅੱਜ ਦਾ ਵਿਸ਼ਾ ਲੋਕਾਂ ਨਾਲ ਆਨਲਾਈਨ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਬੱਚਿਆਂ ਵਿੱਚ ਵੱਧ ਰਹੀ ਆਨਲਾਈਨ ਗੇਮਸ ਦੀ ਆਦਤ ਤੋਂ ਜਾਣੂ ਕਰਵਾਇਆ ਅਤੇ ਬਚਣ ਦਾ ਤਰੀਕਾ ਦੱਸਿਆ। ਇਸ ਮੌਕੇ ਪੰਜਾਬੀ ਵਿਭਾਗ ਦੇ ਡਾਕਟਰ ਜਸਪ੍ਰੀਤ ਕੌਰ, ਸੀਨੀਅਰ ਕਾਰਜਕਾਰੀ ਦਵਿੰਦਰ ਜੀ, ਐਨਐਸਐਸ ਕੋਆਰਡੀਨੇਟਰ ਸਹਾਇਕ ਪ੍ਰੋਫੈਸਰ ਸਤਨਾਮ ਸਿੰਘ, ਪ੍ਰਿਆ ਮੈਮ, ਕਾਲਜ ਦਾ ਸਟਾਫ ਅਤੇ ਵਿਦਿਆਰਥੀ ਸ਼ਾਮਿਲ ਹੋਏ। ਇਸ ਮੌਕੇ ਐਨਐਸਐਸ ਵਲੰਟੀਅਰ ਕਸ਼ਿਸ਼ ਤਨੇਜਾ, ਸਿਮਰਨ ਕੌਰ, ਗਗਨਜੋਤ ਕੌਰ, ਗੁਰਸ਼ਰਨ ਕੌਰ ਅਤੇ ਲੋਕਾਂ ਨਾਲ ਹੋ ਰਹੀਆਂ ਆਨਲਾਈਨ ਲੁੱਟਾਂ ਖੋਹਾਂ ਤੇ ਫਰਾਡ ਤੋਂ ਬਚਣ ਲਈ ਵਿਸ਼ੇ ਅਧੀਨ ਵਿਚਾਰ ਸਾਂਝੇ ਕੀਤੇ ਗਏ। ਇਸ ਦੌਰਾਨ ਪਿੰਡ ਘੱਗਰ ਸਰਾਂ ਦੇ ਸਰਪੰਚ ਧਰਮਚੰਦ, ਪੰਚਾਇਤ ਮੈਂਬਰ ਅਤੇ ਪਤਵੰਤੇ ਸੱਜਣ ਮੌਜੂਦ ਹਨ। ਵਿਦਿਆਰਥੀਆਂ ਵੱਲੋਂ ਪਿੰਡ ਘੱਗਰ ਸਰਾਂ ਵਿੱਚ ਵਿਸ਼ੇ ਨਾਲ ਸੰਬੰਧਿਤ ਜਾਗਰੂਕ ਰੈਲੀ ਵੀ ਕੀਤੀ ਗਈ। ਇਸ ਦੌਰਾਨ ਕਾਲਜ ਦੇ ਕੰਪਿਊਟਰ ਵਿਗਿਆਨ ਵਿਭਾਗ ਬੀ ਸੀ ਏ ਦੇ ਸਹਾਇਕ ਪ੍ਰੋਫੈਸਰ ਸੈਲਜ਼ਾ, ਸਹਾਇਕ ਪ੍ਰੋਫੈਸਰ ਪੂਜਾ ਨੇ ਵਲੰਟੀਅਰ ਨੂੰ ਉਤਸ਼ਾਹਿਤ ਕੀਤਾ।